ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਸੌਰੀ ਜੀ, ਵਾਸੀ ਆ ਗਈ ਸੀ ਤਾਂ ਕਰਕੇ ਵੀਡੀਓ ਪੌਜ਼ ਕਰਤੀ ਸੀ। ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਲਗਭਗ ਸਾਢੇ ਅੱਠ ਨੌਂ ਵਜੇ। ਆ ਵੀ ਟਾਈਮ ਨਾਲ ਜ਼ਿਆਦਾ ਹਨਾ, ਰਾਤ ਯਾਰ ਨਹੀਂ ਕੋਈ ਫਿਲਮ ਫੁਲਮ ਵੇਖੀ, ਸਹੀ ਦੱਸਾਂ। ਪ੍ਰਬੰਧ ਤਾਂ ਮੈਂ ਸਾਰਾ ਕਰਕੇ ਪਿਆ ਸੀ, ਫੋਨ ਪਰ ਰੱਖ ਕੇ ਪਿਆ ਸੀ ਕੋਲੇ ਆਪਦੇ ਹਨਾ, ਪਰ ਚੱਕਰ ਇਹ ਹੈ ਜਿਹੜੀ ਇਹ ਤੇ ਐਪ ਚੱਲਦੀ ਹੈ ਯਾਰ, ਉਹਨਾਂ ਨੇ ਨਹੀਂ ਰਿਸਪੌਂਸ ਨਹੀਂ ਦਿੱਤਾ ਅੱਗੋਂ ਪਤੰਦਰ ਦੀ ਨੇ, ਚੱਲੀ ਨਹੀਂ ਗਈ ਉਹ। ਚੱਲ ਪੈਂਦੀ ਵੀਡੀਓ ਪੌਜ਼ ਹੋ ਜਾਂਦੀ, ਚੱਲ ਪੈਂਦੀ ਪੌਜ਼ ਹੋ ਜਾਂਦੀ। ਮੈਂ ਛੱਡ ਪਰਾਂ, ਫਿਰ ਰਾਤ ਮੈਂ ਟਾਈਮ ਨਾਲ ਸੌ ਗਿਆ। ਮੈਨੂੰ ਤਾਂ ਵਲੌਗ ਦੀ ਵੀ ਐਂਡਿੰਗ ਕੀਤੀ ਪਿਛਲੇ ਦਿਨ। ਚਲੋ ਕੋਈ ਨਾ, ਤੇ ਬਸ ਠੀਕ ਆ। ਚਾਹ ਚੂ ਆ ਗਈ ਸੀ, ਚਾਹ ਚੂ ਲਈ, ਵੀਡੀਓ ਵਗੈਰਾ ਐਡਿਟ ਕਰਕੇ, ਸੈੱਟ ਕਰਕੇ, ਐਕਸਪੋਰਟ ਕਰਕੇ ਮੈਂ ਫੇਰ ਉੱਠਦੇ ਆ ਬਾਹਰ ਨੂੰ, ਦੇਖਦੇ ਕੀ ਬਣ। ਲਓ ਜੀ, ਚੋਬਰ ਵੀ ਆ ਗਿਆ। ਸੱਪ ਕਿੱਡਾ ਗੰਜਾ ਸੱਪ, ਕਾਲਾ ਨਾਗ। ਫੰਨ ਸਿੱਟਿਆ ਕਿੱਡਾ, ਚੱਕਿਆ ਨਹੀਂ। ਫੰਨ ਤਾਂ ਸਿੱਟੇ ਹੁੰਦੇ ਆ ਇਸ ਵੇਲੇ, ਫੰਨ ਤਾਂ ਹੱਥ ਨਾਲ ਨੂੰ ਚੱਕਦੇ ਆ ਹੌਲੀ ਹੌਲੀ। ਹੈ ਸੱਚੀ ਓਏ, ਬਾਹਲੀ ਤਰੱਕੀ ਜੇ। ਕਿਹੜਾ ਓਏ? ਦੂਜਾ ਨਹੀਂ ਇਹ ਨੋਕੀਆ? ਇਹ ਦੋ ਹਜ਼ਾਰ ਪੰਜਾਹ ਮਾਡਲ ਨਹੀਂ ਇਕੱਠੇ ਹੀ ਆਏ ਤੋਂ ਪੱਚੀ ਸਾਲ ਬਾਅਦ ਦਾ ਮਾਡਲ ਹੁਣੇ ਹੀ ਲਿਆਂਦਾ ਬਈ ਇਹਨੇ ਹੁਣ। ਲੈ ਟਾਰਚ ਵੀ ਹੈ। ਕੀ ਚਲਾ ਕੇ ਵੇਖਣਾ?
ਉਹ ਲੱਗੀ ਪੈਣਾ ਚਾਰਜ।
ਚਾਰਜ ਤੇ ਲੱਗੇ ਹੀ ਪਿਆ, ਉਹ ਉੱਤੇ ਚੱਲ ਪੂਗਾ ਇਹ। ਹਾਂਜੀ ਹਾਂਜੀ ਮੇਰੇ ਵੀਰੋ, ਉੱਠੀਏ ਜੀ। ਲਾਈਟਾਂ ਲੂਟਾਂ ਸਭ ਬੁਝਾਤੀਆਂ ਸੀਗੀਆਂ, ਇਹ ਉਹ ਹਨਾ। ਇੱਕ ਮਿੰਟ ਬਾਬਿਓ, ਪਹਿਲੇ ਨੰਬਰ ਤੇ ਪੈਂਟ ਬੰਦ ਗਈ ਹੈ। ਹਾਂਜੀ, ਤੇ ਇਹ ਬੱਚੇ ਤੇ ਵੀ ਬਿੱਲੀ ਨੇ ਅਟੈਕ ਕਰਤਾ ਸੀਗਾ ਜੀ। ਮੇਰੇ ਹਿਸਾਬ ਨਾਲ ਹੋਪ ਸੋ ਬਚਿਆ ਪਿਆ। ਬਿੱਲੀ ਤੇ ਤਾਂ ਕੇ ਬੈਠੀ ਸੀ ਉੱਤੇ, ਤੇ ਹੁਣੇ ਤੜਕੇ ਹੀ, ਹੁਣੇ ਜਮਾਂ ਆ ਦਸ ਮਿੰਟ ਪਹਿਲਾਂ ਹੀ ਮੈਂ ਭੱਜ ਕੇ ਬਾਹਰ ਆਇਆ ਹਨਾ। ਯਾਰ ਮੈਂ ਫੇਰ ਫੋਨ ਕਰਦਾ ਬਾਈ ਯਾਰ, ਲੈ ਜਾਓ, ਲੈ ਕੇ ਜਾਣਾ ਤਾਂ ਯਾਰ ਆਹ ਬੜਾ ਕਰਦੇ ਹਨਾ ਯਾਰ ਪਤਾ। ਬਾਕੀ ਚੱਕਰ ਕੀ ਆ ਨਾ ਵੀ ਯਾਰ ਹੁਣ ਇਹ ਚੋਬਰ ਕੋਲੇ ਅੱਡੇ ਲੱਗਿਆ ਹੋਇਆ, ਮੈਂ ਹੁਣ ਮੰਨ ਲਿਆ ਚੋਬਰ ਭਵਾਂਦੀ ਨੂੰ ਡਾਈ ਜਾਂਦਾ, ਚੱਲ ਉੱਥੇ ਹਨਾ। ਜੇ ਬਈ ਬਹਿਰੀ ਲੈ ਜਾਂਦੀ ਇਹਨੂੰ ਹਨਾ, ਆਪਾਂ ਡਾਂ ਦੇ ਬਹਿਰੀ ਫੜ ਕੇ ਲੈ ਜਾਂਦੀ ਬਈ, ਜਿਹਦਾ ਬੱਚਾ ਹੈਗਾ ਅਗਲੇ ਨੂੰ ਤਾਂ ਐਂ ਲੱਗਦਾ ਨਾ ਯਾਰ ਨੱਪ ਲਿਆ ਹੋਊਗਾ, ਕਿ ਗਲਤ ਗੱਲ ਹੈ। ਹੁਣ ਬਾਏ ਚਾਂਸ ਆ ਜਾਲੀ ਬਈ ਦੀ ਬਿੱਲੀ ਮਾਰ ਜੇ, ਕੁਛ ਕਰ ਜੇ ਤਾਂ ਲਾਂਭਾ ਆਪਣੇ ਸਿਰ ਆ ਹਨਾ। ਤੜਕੇ ਫੋਨ ਲਾਇਆ, ਤੜਕੇ ਵੀ ਨਹੀਂ ਚੱਕਿਆ ਯਾਰ। ਐਂ ਥੋੜਾ ਜਿਹਾ ਨਾ, ਮਤਲਬ ਜਿਹੜੇ ਟਾਈਮ ਉਹ ਲਾਉਂਦੇ ਉਦੋਂ ਮੈਂ ਨਹੀਂ ਫਰੀ ਹੁੰਦਾ, ਜਦੋਂ ਮੈਂ ਲਾਉਣਾ ਉਦੋਂ ਉਹ ਨਹੀਂ ਲੈਣ ਆਉਂਦੇ ਬੱਚਾ ਯਾਰ। ਦੇਖਦਾ ਅੱਜ ਮੈਂ ਘਰੇ ਹੀ ਛੱਡਾਂਗਾ ਜਾ ਕੇ, ਹੋਰ ਇੰਨਾ ਕਰ ਸਕਦਾ ਬਈ ਮੈਂ ਤਾਂ ਹਨਾ, ਇਦੂ ਜ਼ਿਆਦਾ ਤਾਂ ਆਪਾਂ ਕੀ ਕਰ ਸਕਦੇ ਹਾਂ ਹੁਣ। ਤੇ ਇਧਰੋਂ ਬੱਚੇ ਕੱਢ ਦਈਏ ਬਾਹਰ ਬਈ ਆਪਾਂ ਆਪਣੇ ਬਹਿਰੀ ਫਾਈਟਰ ਜਿਹੜੇ ਬਹਿਰੀਆਂ ਨਾਲ ਲੜ ਕੇ ਆਉਂਦੇ ਆ। ਇੱਕ ਤਾਂ ਆਪਣਾ ਸ਼ੇਰ ਇਹ ਹੋ ਗਿਆ ਗੁਲਾਬੀ ਕਾਂਤਰਾਂ ਵਾਲਾ, ਚੱਲ ਪੁੱਤਰਾ ਬਾਹਰ ਓਏ। ਠੀਕ ਹੈ ਜੀ, ਇੱਕ ਸ਼ੇਰ ਹੋ ਗਿਆ ਆਪਣਾ ਹਰੀ ਗੁਲਾਬੀ ਕਾਂਤ ਵਾਲਾ। ਆਏ ਫਿਰ ਤੂੰ ਭੱਜ ਲੇਗਾ? ਨਹੀਂ, ਐਂ ਭੱਜ ਕੇ ਕਿੱਥੇ ਜਾ ਵੜੇਗਾ ਕਾਕਾ? ਇਹ ਤਾਂ ਜਮੀ ਭੁੱਖਾ ਯਾਰ। ਚਲੋ ਕੋਈ ਗੱਲ ਨਹੀਂ, ਭੁੱਖਾ ਤੇ ਫਿਰ ਕੀ ਹੈ। ਤੇ ਇੱਕ ਹੋ ਗਿਆ ਹਰੇ ਢਿੱਡ, ਠੀਕ ਹੈ ਜੀ, ਤਿੰਨ। ਚਲੋ ਤੇ ਹੁਣ ਉਹ ਕਰਦਾ ਬਈ ਆਪਣੀ ਮੱਕੀ ਬਾਹਰ ਕੱਢ ਕੇ ਸੁੱਕਣੀ ਪਾ ਦਿਆਂ ਉੱਥੇ ਧੁੱਪੇ।
ਓਕੇ ਹੋ ਗਈ ਜੀ ਰਿਪੋਰਟ ਆ। ਮੱਕੀ ਵੀ ਸੁਕਾਤੀ ਆਪਣੀ, ਠੀਕ ਹੈ। ਤੇ ਬਸ ਆ ਬੱਚੇ ਜੇ ਬੈਠੇ ਨੂੰ ਉਡਾਈ ਦੀ, ਮਤਲਬ ਕਹਿਣਾ ਟਾਈਮ ਨਾਲ ਮੁੜ ਕੇ ਬਸ ਲਾ ਦਿਆਂਗੇ ਅੰਦਰ ਇਹਨਾਂ ਨੂੰ। ਚਲੋ ਓਏ, ਚਲੋ। ਇੱਕ ਰਹਿ ਗਿਆ, ਉੱਡੇ ਹੀ ਕੋਈ ਨਹੀਂ, ਮਤਲਬ ਇੱਕ ਕੀ ਰਹਿ ਗਿਆ ਹੁਣ ਉੱਡੇ। ਚਲੋ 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 ਚਲੋ। ਓਕੇ ਹੋ ਗਈ ਰਿਪੋਰਟ, ਸੈੱਟ ਹੈ। ਹਾਂਜੀ, ਇੱਧਰ ਬੈਠ ਕੇ ਵੀ ਖੋਲ ਲਈ ਤੇ ਕਰ ਦਗੇ ਸੀ ਲਾਈਟਾਂ ਲੂਟਾਂ ਬੰਦ ਬਾਹਰ ਲੰਗਾ। ਓਕੇ ਹੈ ਰਿਪੋਰਟਾਂ। ਇਧਰੋਂ ਫੜ ਕੇ ਦੇਖਣ ਵਾਲੇ ਕੁਝ ਕਬੂਤਰ ਯਾਰ, ਜਿਨ੍ਹਾਂ ਦੇ ਖੰਭ ਪੱਟੇ ਸੀਗੇ, ਵੀ ਕਾਣੇ ਕੂਣੇ ਤਾਂ ਨਹੀਂ ਹੋਏ ਕਿਸੇ ਦੇ, ਹਨਾ? ਨਾਲੇ ਉਹ ਕਬੂਤਰਾਂ ਦੀ ਕੰਡੀਸ਼ਨ ਵੀ ਚੈੱਕ ਕਰਨ ਵਾਲੀ ਥੱਲੋਂ। ਚਲੋ ਕਰਾਂਗੇ, ਇਕੱਲੇ ਨੂੰ ਸਵਾਦ ਜਿਹਾ ਨਹੀਂ ਆਉਂਦਾ, ਤੇ ਚੋਬਰ ਆਇਆ ਨਾ ਉਦੋਂ ਨਿਗਾਹ ਮਾਰਾਂਗੇ ਆਪਾਂ। ਇਹ ਟਰੇਆਂ ਟਰੂਆਂ ਕੱਢ ਦਈਏ ਬਾਹਰ ਕਰ। ਹਾਂਜੀ ਮੇਰੇ ਵੀਰੋ, ਤੇ ਇੱਕ ਪੱਲੀ ਹੋਰ ਲਿਆਂਦੀ ਜੀ ਘਰੋਂ ਆਪਾਂ, ਤੇ ਇੱਕ ਦਿਨ ਵਾਸਤੇ ਸਰੋਂ ਨੂੰ ਹੋਰ ਧੁੱਪ ਲਵਾ ਦਈਏ, ਹਨਾ। ਥੋੜੀ ਜਿਹੀ ਸਮੈਲ ਆ ਰਹੀ ਹੈ, ਮਤਲਬ ਜਿਵੇਂ ਸਿੱਲੀ ਹੁੰਦੀ ਹੈ, ਤਾਂ ਕਰਕੇ ਮੈਂ ਫਿਰ ਇਦੋਂ ਬਾਅਦ ਨਹੀਂ ਟਾਈਮ ਲੱਗਣਾ। ਹੁਣ ਖਰਾਕ ਖਰੂਕ ਦਾ ਬਾਈ ਆ ਬਨਵੇੜ ਦੇ, ਲਾਸਟ ਆ ਰਹੀ ਹੈ ਖਰਾਕ ਬਰੋ ਆਹ, ਠੀਕ ਹੈ ਕਿ ਨਹੀਂ? ਤਾਂ ਕਰਕੇ ਥੋੜੀ ਸਮੈਲ ਆ ਰਹੀ ਹੈ। ਇੱਕ ਦਿਨ ਦੀ ਧੁੱਪ ਨਾਲ ਨਾ ਇਹਨੇ ਜਮਾਂ ਸਹੀ ਹੋ ਜਾਣਾ, ਮਤਲਬ ਜਮਾਂ ਓਕੇ ਰਿਪੋਰਟਾਂ ਹੋ ਜਾਣਗੀਆਂ। ਇਹ ਹੋ ਗਈ ਇੱਕ ਬਾਇਰ ਨੂੰ ਧੁੱਪ ਲਾਉਣੀ ਹੈ ਸੱਚ, ਇਹਨੂੰ ਵੀ ਸਰੋਂ ਦੇ ਤੇਲ 'ਚ ਝਸਿਆ ਸੀਗਾ ਆਪਾਂ ਉਦੋਂ, ਥੋੜੇ ਯਾਦ ਹੋਵੇ, ਹਨਾ। ਇੱਕ ਇਹਨੂੰ ਵੀ ਧੁੱਪ ਲਵਾ ਕੇ ਉਸ ਤੋਂ ਬਾਅਦ ਸਟੋਰ ਕਰ ਦਿਆਂਗੇ ਆਪਾਂ। ਚਲੋ ਪਹਿਲਾਂ ਸਰੋਂ ਪਾ ਦਿਆਂ ਉੱਥੇ। ਹਾਂਜੀ ਮੇਰੇ ਵੀਰੋ, ਓਕੇ ਹੋਈ ਰਿਪੋਰਟ। ਕੱਚ ਕੰਤ ਲਈ ਵੀ ਕਰਤੀ ਤੇ ਬਸ ਸਾਤ ਵਾਲਾ ਬੰਨਤਾ। ਇੱਧਰ ਆਪਣੀ ਉਹ ਐ ਚੋ ਕੀ ਹੁੰਦੀ ਹੈ ਕਾਲੀ ਜੀ ਸਰੋਂ, ਹਾਂ ਸਰੋਂ ਵੀ ਸੁੱਕਣੀ ਪਾਤੀ। ਤੇ ਬੱਚੇ ਆਪਣੇ ਕਰ ਰਹੇ ਆ ਫਲਾਈ, ਜਿੰਨਾ ਟਾਈਮ ਬਹਿਰੀ ਨਹੀਂ ਆਉਂਦੀ। ਜਦੋਂ ਬਹਿਰੀ ਆ ਗਈ ਉਦੋਂ ਖੱਦਾ ਪੈਂਦਾ ਹੁੰਦਾ ਇਹਨਾਂ ਦੇ। ਕਿਹੜਾ ਤੁਹਾਨੂੰ ਦਿਖਾਵਾਂ, ਇੱਥੇ ਕਿਤੇ ਫਿਰਦੇ ਹੋਣੇ, ਖੜ ਜਾਓ ਇੱਕ ਮਿੰਟ ਰੁਕੋ। ਹੋ ਆਉਂਦਾ, ਹੋ ਆਉਂਦਾ, ਦੇਖੋ ਕਾਲੀ ਬੋਤਲ ਇੱਕ ਤਾਂ ਆਹ ਆਉਂਦਾ। ਇਹ ਆਪਣਾ ਵੱਡਾ ਬੱਚਾ ਜਿਹੜਾ ਪਰਸਰ ਹੋਇਆ, ਠੀਕ ਹੈ ਕਿ ਨਹੀਂ? ਇਹ ਥੋੜਾ ਜਿਹਾ ਫਾਲਟ ਪੈ ਗਿਆ, ਸੁੱਜ ਗਿਆ ਥੱਲੋਂ, ਤਾਂ ਹੀ ਪਿੱਛੋਂ ਐਂ ਲੱਗਦਾ। ਤਿੱਖਾ ਬਹੁਤਾ ਭੈਣ ਆ ਬਣਿਆ ਤਾਂ ਨਾ ਉਹਦੇ ਨੂੰ ਫਾਈਟਰ ਜੈਟ ਹੀ ਹੈ ਉਹ ਦੇਖੋ, ਪਰ ਹੈ ਬੱਚਾ, ਲੱਗਦਾ ਫਾਈਟਰ ਜੈਟ ਆ ਦੇਖਣ 'ਚ, ਠੀਕ ਹੈ ਕਿ ਨਹੀਂ? ਇਹ ਵੀ ਕੱਢਿਆ ਹੋਇਆ ਆਪਾਂ। ਇਹ ਉੱਡਣਾ ਜੀ ਘੱਟੋ ਘੱਟ ਦੋ ਸੌ ਡਿਗਰੀ ਟੈਂਪਰੇਚਰ ਵਾਸਤੇ ਆ, ਦੋ ਸੌ ਡਿਗਰੀ ਤੋਂ ਥੱਲੇ ਨੇ ਬਾਜੀ ਨਹੀਂ ਜਿੱਤ ਕੇ ਦੇਣੀ ਬਈ, ਤਾਂ ਕਰਕੇ। ਤੇ ਇਹ ਹੋ ਗਿਆ। ਮੈਨੂੰ ਤਾਂ ਲੱਗਦਾ ਇਹਨੂੰ ਦੇਖ ਕੇ ਵੀ ਆਪਣੇ ਦੂਜੇ ਫਾਈਟਰ ਜੈਟ ਚੱਲ ਪਏ ਹੋਣਗੇ ਵੀ ਬਹਿਰੀ ਬੂਰੀ ਨਾ ਆ ਗਈ ਹੋਵੇ। ਹਾਂਜੀ ਹਾਂਜੀ, ਆ ਗਏ ਜੀ, ਆ ਗਏ, ਹੋ ਗਏ ਜੀ ਕੈਮਰੇ 'ਚ ਕੈਪਚਰ।
ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ। ਓਕੇ, ਗੁਲਾਬੀ ਕਾਂਤਰਾ, ਹਰੀ ਗੁਲਾਬੀ ਕਾਂਤ ਐਂਡ ਹਰਾ ਢਿੱਡ। ਓਕੇ ਰਿਪੋਰਟ ਫਿਰਦਾ ਬ్రో। ਹਾਂਜੀ, ਯੋਧੇ ਆ ਗਏ ਜੀ, ਟਰਨਾ ਕੱਢਣ ਨੂੰ ਬੈਠੇ ਆ ਮੇਰੇ ਆਸੇ ਪਾਸੇ। ਦੇਖੋ ਲੈ, ਮੈਂ ਇੱਥੇ ਪਿਆ ਸੀ, ਹੁਣ ਘੇਰੀ ਬੈਠਿਆ, ਕਹਿੰਦੇ ਦੇ ਦੇ ਦੇ। ਹੁਣ ਮੈਂ ਕਿੱਥੋਂ ਦੇ ਦਿਆਂ ਇਹਨਾਂ ਨੂੰ? ਚਲੋ ਚੱਲ ਗਏ ਯਾਰ, ਕੂਲਰ ਕਰੋ, ਕੂਲਰ ਲੈ ਕੇ ਚੱਕ ਕੇ ਫਿਰ ਤੁਹਾਨੂੰ ਮੈਂ ਚਲਾ ਕੇ ਵਿਖਾਊਂਗਾ। ਇੱਥੇ ਜਮਾ ਸਾਇਲੈਂਟ ਹੈ, ਜਮਾ ਸਾਇਲੈਂਟ ਕੂਲਰ ਨਾ, ਇੰਨਾ ਸਾਇਲੈਂਟ ਨਾ ਏਸੀ ਵੀ ਨਹੀਂ ਹੁੰਦਾ ਜਿੰਨਾ ਕੂਲਰ ਸਾਇਲੈਂਟ ਸਾਡਾ ਉਹ। ਨਾ ਜਾ ਯਾਰ ਬਾਈ, ਸਾਇਲੈਂਟ ਹੈ। ਇੱਕ ਤੁਸੀਂ ਐਸਟੀਮੇਟ ਇੱਥੋਂ ਲਾਇਆ ਹੋਊਗਾ ਵੀ ਭਾਵੇਂ ਜੋ ਖਰਾਕ ਖਰੂ ਜੀ, ਭਾਵੇਂ ਸਰੋਂ ਸਰੋਂ ਹੀ ਸੁਕਾਈ ਜਾਂਦਾ ਬੈਠਾ ਨਾ ਇਹ ਕੱਢ ਕੇ ਪੱਲੀ ਤੇ, ਹੈਨਾ। ਲਓ ਜੀ, ਇਹ ਸਾਡਾ ਸਾਇਲੈਂਟ ਕੂਲਰ, ਠੀਕ ਹੈ। ਇਹ ਚੰਗਾ ਭਲਾ ਤਾਂ ਹੀ ਸਾਨੂੰ ਘਰਦਿਆਂ ਨੇ ਚੁਕਾਤਾ ਵੀ ਲੈ ਜਾਓ, ਹਨਾ, ਤਾਂ ਹੀ ਦਿੱਤਾ ਨਾ ਚੁੱਪ। ਚੰਗੀਆਂ ਚੀਜ਼ਾਂ ਸਾਨੂੰ ਦੇ, ਇਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਵੀ ਇਹ ਖਤਮ ਹੋਣ ਵਾਲੀ ਹੈ ਤੇ ਲੈ ਜੇ, ਨਾਲੇ ਲਾਂਭਾ ਦੇ ਦਾਂਗੇ ਇਹਦੇ ਸਿਰ ਵੀ ਤੂੰ ਖਰਾਬ ਤੂੰ ਖਰਾਬ ਕਰਤਾ, ਨਾਲੇ ਲਾਂਭਾ ਦੇ ਨੇ। ਖੜ ਜਾ ਤੂੰ, ਵੇਂਦਾ ਤੇ ਜਾ ਤੂੰ, ਹੁਣ ਵੇਖੀ ਚੱਲਦਾ ਇਹ। ਇਹ ਨਾ ਹੈਲੀਕਾਪਟਰ ਹੀ ਚੱਲਦਾ ਹੁੰਦਾ। ਖੜ ਜਾ, ਖੜ ਜਾ, ਖੜ ਜਾ। ਓਏ ਛੇੜਨਾ ਇਹਨੂੰ ਅੱਜ।
ਓਏ ਆ ਹੀ ਹਿਲਦਾ ਬਈ।
ਇਹ ਹੈ ਕੂਲਰ ਮੰਨਦਾ ਹੈ, ਸਾਰਾ ਹੀ ਖਤਮ ਹੈ। ਚਾ ਲੋਹਾ ਵਾਲਾ ਮਾੜਾ ਹੈ, ਇਹਨੂੰ ਬੰਨਣਾ ਪਊਗਾ ਚਾਰ ਫਿਰ ਬੰਨ ਦਿਆਂਗੇ।
ਹੈਲੋ
ਸਹੀ ਹੈ ਨਾ ਚੋਬਰਾ? ਛੱਡੀ ਮਾੜਾ ਜਿਹਾ ਕਰੀ ਨਾਲ ਤਾਂ ਆ ਬੰਨਣਾ ਪਊ ਇੱਥੋਂ, ਆ ਬੰਨਣਾ ਪਊ।
ਬਈ, ਸਟੈਂਡ Stand stand.
Stand ਵੀ ਲਿਆਉਣਾ ਘਰ, ਸਟੈਂਡ ਵੀ ਪਿਆ ਤਾਂ ਬੇਫਿਕਰ ਹੋ ਜਾ।
ਸ਼ਾਮ ਕੋ ਚਲੇਂਗੇ।
ਤੇ ਇੱਥੇ ਆਹ ਬਾਰੀ ਚਲਾ ਦਿਆ ਕਰਾਂਗੇ ਉਹਨੂੰ।
ਕੇਰਾ ਇਹ ਤਾਂ ਵਧੀਆ ਚੱਲਦਾ ਨਾ ਵੀ ਬੱਸ ਸਰੇ ਹੀ ਆਵਾਜ਼ ਕਰਦੇ।
ਹਾਂ, ਆ ਦੇਖ ਲੈ। ਹਾਂ, ਇੱਕ ਮਿੰਟ ਖੜੀ, ਇੱਕ ਇੱਕ ਸਟੈਪ।
ਓਏ ਭਾਵੇਂ ਮਜ਼ਾ ਆਵੇ ਕੋਈ ਭਾਂਡਾ ਨਹੀਂ।
ਕੋਈ ਨਾ ਕੋਈ ਡਿੱਗਦਾ ਹੀ ਹੁੰਦਾ ਖਾਦੇ ਵਾਲਿਆ, ਤੁਹਾਨੂੰ ਕੀ ਪਤਾ ਭਾਵੇਂ ਇੰਨੇ ਚੱਲਦੇ ਹੁੰਦਾ।
ਇੱਕ ਮਿੰਟ ਰੁਕੀ ਮਾੜਾ ਪੀ ਲੈ ਯਾਰ।
ਹਾਂ ਜੀ, ਇੰਨੀ
ਇਹ ਭਾਰ ਜਾ ਪੈ ਗਿਆ ਜੇ।
ਇਹ ਦੇਖੀ, ਹਵਾ ਤਾਂ ਬਹੁਤ ਆਣਾ ਓਏ।
ਇਹ ਆਪਾਂ ਐਨ ਕਰੀ ਦੇਖ ਜੂਗਾ।
ਕੋਈ ਨਾ। ਨਹੀਂ ਨਹੀਂ ਨਹੀਂ, ਉਹ ਤੈਨੂੰ ਨਹੀਂ ਪਤਾ ਕਿ ਆਏ।
ਉਹ ਜੇ ਪਾਣੀ ਹੋਇਆ ਉਦੋਂ ਨਹੀਂ ਐ ਕਰਦਾ।
ਹਾਂ ਹਾਂਜੀ, ਆਹ ਲਿਆਂਦਾ ਜੀ ਆਪਣਾ, ਕੀ ਕਹਿੰਦਾ ਆਪਣਾ ਤਾਂ ਕਾਹਦਾ ਕੂਲਰ ਦਾ ਸਟੈਂਡ ਜਾਂ, ਠੀਕ ਹੈ ਕਿ ਨਹੀਂ?
ਹੁਣ ਆਪਾਂ ਦੱਸਤਾ ਨਾ ਵੀ ਬਹਿ
ਤੇ ਬਸ ਇਹਨੂੰ ਰੱਖ ਦਿੰਦੇ ਇੱਥੇ, ਬਾਬਾ ਕਿਰਪਾ ਕਰੇ ਕੇਰਾ ਮਹੀਨਾ ਕੱਟ ਜੇ ਇਹ, ਹਨਾ, ਜਦੋਂ ਕਬੂਤਰ ਕੱਢਾਂਗੇ ਆਪਾਂ ਸਟਾਰਟਿੰਗ ਅਪ੍ਰੈਲ ਅਪ੍ਰੈਲ ਦਾ ਮਹੀਨਾ ਕੱਟ ਜੇ ਤੇ ਮਈ ਚ ਤਾਂ ਫਿਰ ਆਪਾਂ ਜਿੱਤ ਹੀ ਲਿਆਵਾਂਗੇ, ਤੁਹਾਨੂੰ ਪਤਾ ਹੀ ਹੈ। ਹੈ ਮੈਂ ਤਾਂ ਹੀ ਤੈਨੂੰ ਆਖੀ ਜਾਂਦਾ, ਆਪਣਾ ਤਾਂ ਸਟੈਂਡ ਸਟੂੰਡ ਖਤਮ ਹੈ, ਜੰਗਾਲ ਪੈ ਕੇ ਖਰਾਬ ਹੋ ਗਿਆ ਉਹ ਤਾਂ, ਠੀਕ ਹੈ ਕਿ ਨਹੀਂ?
ਕਹਿੰਦਾ ਕਹਿੰਦਾ ਆਪਣਾ ਸਟੈਂਡ ਤਾਂ ਨਹੀਂ, ਕੂਲਰ ਦਾ ਸਟੈਂਡ। ਬਈ ਹੈ ਨਹੀਂ ਹੁੰਦਾ ਸਟੈਂਡ, ਤੂੰ ਦੇ ਹੀ ਦਿੰਦਾ ਸਾਨੂੰ ਉਹ।
ਪਰ ਗੱਲ ਆਏ ਹੈ ਬਾਈ ਯਾਰ, ਚੱਲ ਮੇਰੀ ਗੱਲ ਸੁਣ, ਮੈਂ ਫਿਰ ਹੋਰ ਤਾਂ ਕੋਈ ਹੱਲ ਕਰ ਨਹੀਂ ਸਕਦਾ ਫਿਰ ਕੱਲੀ। ਚੱਲ ਛੱਡ ਯਾਰ, ਇੱਕ ਉਹਨਾਂ ਨਾਲ ਗੱਲ ਕਰ ਲੈਂਦੇ ਆ, ਠੀਕ ਹੈ ਕਿ ਨਹੀਂ? ਮੈਂ ਕਿਹਾ ਸੀ ਵੀ ਕਿਹੜਾ ਅਪ੍ਰੈਲ ਦਾ ਮਹੀਨਾ ਕੱਟ ਜੇ ਸਿਰਫ ਇੱਕ ਇਹ, ਤੇ ਮਈ ਦੇ ਮਹੀਨੇ 'ਚ ਆਪਾਂ ਨਵਾਂ ਜਿੱਤ ਲਿਆਵਾਂਗੇ ਬਸ। ਤੂੰ ਆਂਦੀ ਜਿੱਤ ਕੇ ਲੈ ਕੇ, ਭਾਵੇਂ ਪੈਸਿਆਂ ਦੇ ਲੈ ਕੇ, ਹੂੰ ਕਾਹੇ ਨਾਲ ਵੀ ਲੈ ਕੇ ਯਾਰ, ਭਾਵੇਂ ਰੌਲਾ ਰੌਲਾ ਪਾ ਕੇ ਲੈ ਕੇ, ਨਹੀਂ ਲੈ ਕੇ ਲੈ ਆਵਾਂ, ਸਾਨੂੰ ਇੰਨਾ ਪਤਾ, ਠੀਕ ਹੈ ਕਿ ਨਹੀਂ? ਤੇ ਬਸ ਇਹਨੂੰ ਰੱਖ ਲੈ ਤੇ ਸਾਂਭ ਕੇ, ਤੇ ਖੜਕਿਆ ਤਾਂ ਕਰਦਾ, ਚੱਲ ਕੋਈ ਨਾ, ਇੰਨੇ ਨਾਲ ਵਧੀਆ ਥੋੜਾ ਜਿਹਾ ਮਾਹੌਲ ਜਿਹਾ ਬਣਾ ਰਹਿੰਦਾ ਹੈ। ਦੇਵਾਂ ਕੀ ਲਓ ਜੀ, ਦੁਸ਼ਟ ਪ੍ਰਾਣੀਆਂ ਨੇ ਬਾਹਰ ਜੜਤਾ ਮੈਨੂੰ ਬਾਹਰੋਂ, ਠੀਕ ਹੈ ਕਿ ਨਹੀਂ? ਇਹ ਵਾਕਈ ਉਹਦੇ ਕੋਲ ਸੁੱਡਲ ਪ੍ਰਾਣੀ ਲੈ ਲੈ ਉਹ ਫਿਰ ਸੁੱਡਲ ਪ੍ਰਾਣੀ ਕੌਣ ਆਖੇ ਤੁਹਾਨੂੰ? ਇਹ ਹੁਣ ਮੈਨੂੰ ਕਹਿੰਦੇ ਅਗਲਾ ਬਾਹਰ ਜੜ ਰੱਖਿਆ, ਅਕੇਲਾ ਫੇਰ ਖੋਲਾਂਗੇ, ਪਹਿਲਾਂ ਸਾਨੂੰ ਦੇ, ਪਹਿਲਾਂ ਸਾਨੂੰ ਦੇ। ਹੁਣ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਦੇਵਾਂ ਇਹਨੂੰ ਤੇ ਕਿੱਥੋਂ ਦੇਵਾਂ। ਇਹ ਕੀ ਕਰਕੇ ਹੈ? ਲੈ ਕਮਾਲ ਹੋਈ ਪਈ ਯਾਰ ਤੁਹਾਡੀ ਯਾਰ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ, ਚਾਹ ਪੀ ਜਾਂਦੀ ਬਰੋ। ਤੇ ਹੁਣ ਨਾਨਕੇ ਜਾ ਕੇ ਆਉਣਾ ਥੋੜਾ ਜਿਹਾ ਨਾ, ਨਾਨੀ ਨੂੰ ਛੱਡ ਕੇ ਆਉਣਾ ਗਾ ਮੈਂ। ਤੇ ਖੁਰਾਕ ਆਪਣੀ ਪਈ ਐ, ਬੱਚੇ ਬੈਠੇ ਆ ਸਾਰੇ, ਬਹਿ ਗਏ ਸੀ ਭਾਈ ਹਨਾ। ਚੋਬਰ ਵਰਗੇ ਦਮਨੀ ਵਰਗੇ ਪਤਾ ਨਹੀਂ ਕਿਹੜੇ ਕੰਮ ਕੁੰਮ 'ਚ ਫਿਰਦਾ ਵੀ ਆਪਦੇ 'ਚ ਹਨਾ। ਅੱਜ ਵੀ ਦਿਨ ਟਪਾਉਣਾ ਔਖਾ ਹੋਇਆ ਪਿਆ ਯਾਰ, ਕਦੇ ਅੰਦਰ ਤੇ ਕਦੇ ਬਾਹਰ। ਹੁਣ ਤਾਂ ਧੁੱਪ ਵੀ ਹੈ ਨਹੀਂ ਤਾਂ ਧੁੱਪੇ ਪੈਣ ਨੂੰ ਵੀ ਸਵਾਦ ਆਈ ਜਾਂਦਾ। ਚਲੋ ਕੋਈ ਨਾ, ਰਜਾਈਆਂ 'ਚ ਵੜ ਜਾਂਦੇ ਆ ਭਾਈ, ਕਿੱਡੀ ਗੱਲ। ਹਾਂਜੀ ਮੇਰੇ ਵੀਰੋ, ਬਾਹਰ ਖੱਦਾ ਪੈ ਗਿਆ ਜੀ, ਭੱਜ ਕੇ ਆਇਆ ਮੈਂ। ਪਤਾ ਨਹੀਂ ਕੀ ਗੱਲ ਹੋ ਗਈ ਯਾਰ, ਕੋਈ ਬਾਜ ਬੂਜ ਛੋਟਾ ਬਹਿਰੀ ਬੁਰੀ ਟੱਪੀ ਹੋਣੀ ਆ ਹਨਾ ਛਤਰੀ ਉਹਦੀ, ਤੇ ਚਾਰੇ ਬੱਚੇ ਉੱਡ ਗਏ ਬਈ। ਕਹਿਣ ਦਾ ਭਾਵ ਤਿੰਨ ਤਾਂ ਉੱਡ ਕੇ ਹੀ ਆਉਂਦੇ ਆ ਤੇ ਨਾਲ ਕੱਛ ਕਾਂਤ ਵਾਲੀ ਵੀ ਫਲਾਈ ਕਰ ਗਈ ਆ ਮੇਰੇ ਵੀਰੋ। ਆ ਆਉਂਦੀ ਮਗਰ ਮਗਰ ਤੁਰੀ। ਇਹ ਦਿਨ ਵੀ ਲੰਡੂ ਜਿਹਾ ਹੋ ਚੱਲਿਆ ਵਾ, ਬਹਿ ਜੇ ਹਨਾ, ਮੈਂ ਰਿਸ਼ਤੇਦਾਰੀ 'ਚ ਵੀ ਜਾਣਾ, ਕੋਈ ਟੈਨਸ਼ਨ ਫਰੀ ਹੋ ਗਏ ਤੇ ਮੈਂ ਤਾਂ ਜਾਂਦਾ ਹੋਊਂਗਾ। ਤੇ ਆ ਬਈ ਮੈਂ ਦੋ ਫੋਨ ਫੇਰ ਕਰਤੇ, ਫੋਨ ਨਹੀਂ ਚੱਕਿਆ। ਬੱਚਾ ਵਿਚਾਰਾ ਆਪਣੇ ਕੋਲ ਇੱਥੇ ਹੀ ਬੈਠਾ ਹੈ। ਇਹਦਾ ਵੀ ਕਰਾਂਗੇ ਹੱਲ, ਕੋਈ ਨਾ। ਅੰਦਰ ਪਿਆ ਸੀ ਮੈਂ ਭਾਈ, ਚੰਗਾ ਭਲਾ ਉੱਠ ਕੇ ਬਾਹਰ ਆ ਗਏ। ਚਲੋ ਕੋਈ ਨਾ। ਹਾਂਜੀ ਮੇਰੇ ਦੋਸਤੋ, ਫਿਰਦੀ ਆਈ ਹਜੇ ਤੱਕ ਤਾਂ ਘਰ ਤੇ ਹੀ ਪੱਠੀ ਆਪਣੀ ਆ ਆਉਂਦੀ ਮੇਰੇ ਹਿਸਾਬ ਨਾਲ ਹਨਾ। ਸੱਜੀ ਗੁਲਾਬੀ ਕੱਚ ਤੇ ਖੱਬੀ ਗੁਲਾਬੀ ਕਾਂ ਤੋਂ ਹੀ ਹੈ। ਇਹ ਇੱਥੇ ਫਿਰਦੀ ਹੈ ਤੇ ਦੂਜੇ ਆ ਤਿੰਨ ਫਿਰਦੇ ਆ ਹੋਰ, ਚਾਰੇ ਦੇ ਚਾਰੇ ਫਿਰਦੇ ਆ। ਕਿਰਾ ਤਾਂ ਬਾਹਰ ਹੋਣ ਵਾਲਾ ਬੜਾ ਮਾੜਾ ਕੰਮ ਹੈ ਯਾਰ। ਕ- ਦੂਜਿਆਂ ਦਾ ਚੱਲ ਚੱਕਰ ਹੀ ਕੋਈ ਨਹੀਂ, ਉਹ ਆ ਜੇ ਹਨਾ। ਹੁਣ ਕੰਮ ਇੱਕ ਹੋਰ ਵੱਢ ਤਾਂ ਨਾਲ ਫੋਨ ਆ ਗਿਆ, ਕਹਿੰਦੇ ਨੀਰਾ ਵੀ ਵੱਢ ਕੇ ਲਿਆ, ਨਾਨੀ ਨੂੰ ਵੀ ਛੱਡ ਕੇ ਆਉਣਾ, ਕੰਮ ਵਾਲੇ ਆ ਭਾਈ। ਹੁਣ ਆਪਾਂ ਚੱਲ ਗਏ ਇੱਥੋਂ ਮੇਰੇ ਹਿਸਾਬ ਨਾਲ ਹਨਾ। ਪੱਠੀ ਆਪੇ ਬੈਠ ਜੂ, ਕੋਈ ਦਿੱਕਤ ਨਹੀਂ, ਛਤਰੀਆਂ ਲੱਗੀਆਂ ਪਈਆਂ, ਉਮੀਦ ਆ ਪੂਰੀ ਬੈਠਣ ਦੀ। ਤੇ ਨਾ ਬੈਠੀ ਤਾਂ ਯਾਰ ਫਿਰ ਆਪੇ ਆਪਦੀ ਕੀਤੀ ਦਾ ਫਲ ਪਾ। ਹਾਂਜੀ ਮੇਰੇ ਵੀਰੋ, ਦੁਰਘਟਨਾ ਘਟ ਗਈ ਤੇ ਅ, ਪੱਠੀ ਟਲ ਗਈ ਬਈ ਘਰ ਤੋਂ ਇੱਧਰ ਜੇ ਨੂੰ। ਦੂਜੇ ਤਿੰਨ ਤਾਂ ਇਕੱਠੇ ਫਿਰਦੇ ਆਪਣੇ, ਉਹ ਇੱਧਰ ਜੇ ਨੂੰ ਫੇਰ ਜਾ ਵੜੀ।
ਉਹ ਫਿਰਦੀ ਉੱਥੇ ਉੱਥੇ ਦਵਣੀ ਕੇ ਉੱਥੇ ਅੰਦਰ ਅੰਦਰ
ਠੀਕ, ਕਿੱਥੇ ਫਿਰਦੀ ਐ? ਅੱਛਾ, ਤੇ ਆ ਚੋਬਰ ਬੱਠਲ ਜਿਹਾ ਭਾਲਦਾ ਫਿਰਦਾ ਸੀਗਾ ਕਿ ਪਤਾ ਨਹੀਂ ਕੀ ਕਰਦੇ ਫਿਰਦੇ ਆ ਯਾਰ ਹਨਾ। ਤੇ ਕਾਲ ਜੀ ਵੇ ਜਾਂਦੀ ਛੇਤੀ ਛੇਤੀ ਨੂੰ ਐ ਬੱਠਲ ਜਿਹਾ ਥੈ ਸਾਨੂੰ ਗੋਲ ਜਿਹਾ ਸਾਫ ਜਿਹਾ ਹੈ।
ਆਵੇ।
ਠੀਕ ਹੈ, ਦਮਣੀ ਨੂੰ ਵੀ ਫੁੱਲ ਕਾਲੀ।
ਫੜ। ਹੈਲੋ, ਕਿਵੇਂ ਸੀ? ਉਹ ਭਰਾਵਾ, ਫਿਰ ਮੈਂ ਕਿ ਬਾਹਰ ਤਾਂ ਨਿਕਲਣਾ ਨਹੀਂ ਹੋਈ ਪਈ ਇਹ। ਉਹ ਬੱਠਲੀ ਵਾਲਾ ਵੱਡਾ ਭੈਂਸਦਾ ਇਹ ਤਾਂ।
ਚਲੋ ਜੀ, ਚੱਲਦੇ ਆ ਪਿੰਡ ਨੂੰ। ਆਏ ਸੀਗੇ ਬਾਦਲ ਬਾਈਕ 'ਚ ਫਿਊਲ ਪਵਾਉਣ, ਠੀਕ ਆ ਕਿ ਨਹੀਂ? ਹੁਣ ਛੇਤੀ ਛੇਤੀ ਪਿੰਡ ਚੱਲ। ਲਓ ਜੀ, ਆ ਗਿਆ ਜੀ ਬੱਚੇ ਦੇ ਆਰਡਰ, ਬੱਚੇ ਨੂੰ ਲੈਣ, ਠੀਕ ਹੈ ਕਿ ਨਹੀਂ? ਫੜ ਲਾ ਵੀ, ਆ ਬੈਠਾ।
ਸੋਡਾ ਹੀ ਹੈ, ਫੜ ਲੈ ਫਿਰ, ਫੜ ਲਾ, ਫੜ ਲਾ, ਕੋਈ ਨਾ, ਫੜ ਲਾ, ਬੇਫਿਕਰ ਹੋ ਕੇ ਜਾਂ ਮਰਜ਼ੀ ਫੜ ਲਾ। ਥੱਲੇ ਹਿੱਟ ਲਾ ਭਜਾ ਭਜਾ ਕੇ ਉਹਨੂੰ, ਐਂ ਤਾਂ ਨਹੀਂ ਫੜਿਆ ਜਾਣਾ। ਕੋਈ ਨਾ, ਕੋਈ ਨਾ, ਡਰਾ ਡਰਾ ਕੇ, ਡਰਾ ਕੇ ਥੱਲੇ ਲੈ ਇਹਨੂੰ। ਲਿਆ ਲਿਆ ਲਿਆ, ਕੋਈ ਨਾ, ਖੁੱਲੇ ਦਿਲ ਨਾਲ ਹੱਥ ਮਾਰ। ਇਹ ਭਕਾਈ ਵਾਲੀ ਕਰਾਉਂਦੇ ਇੱਥੇ, ਤਾਂ ਹੀ ਕਰਦੇ ਆ ਭੈਣ ਨੇ। ਆਈ ਹਾਈ, ਚੱਕ ਲਿਆ। ਇਹੀ ਹੈ, ਸਾਵੇਂ ਹੀ ਜਾਵਾਂ, ਚਿੱਟੀਆਂ ਅੱਖਾਂ, ਬਸ ਓਕੇ, ਠੀਕ ਹੈ। ਓਕੇ ਰਿਪੋਰਟ ਜੀ। ਲਓ ਜੀ, ਬੱਚਾ ਦੇਤਾ ਆਪਾਂ, ਠੀਕ ਹੈ ਕਿ ਨਹੀਂ ਇਹਨਾਂ ਨੂੰ? ਓਕੇ ਹੋ ਗਈ ਰਿਪੋਰਟ। ਦਾ ਜੰਗ, ਹਾਂ, ਜੰਗਲ ਆਖੇ ਨਾ ਭੈਣ ਜਾਲ ਭੀੜਦੇ ਆ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਨਾਨਕੇ ਪਿੰਡ ਤੋਂ ਘਰ ਨੂੰ, ਠੀਕ ਹੈ ਕਿ ਨਹੀਂ? ਬਸ ਪਹੁੰਚ ਜਾਂਗੇ ਆਰਾਮ ਨਾਲ, ਗਏ ਤਾਂ ਪੰਦਰਾਂ ਕੁ ਮਿੰਟ, ਵੀਹ ਮਿੰਟ, ਮਤਲਬ ਪੰਦਰਾਂ ਵੀਹ ਮਿੰਟ, ਜੇ ਕਾਹਲੀ ਕਾਹਲੀ ਗਏ ਤਾਂ ਦਸ ਕੁ ਮਿੰਟਾਂ ਚ ਉੱਪਰ ਜਾਂਦੇ ਹੁੰਦੇ ਹੈਗੇ। ਬਾਕੀ ਠੰਡ ਹੋ ਗਈ ਬਹੁਤ, ਕੋਟ ਘਾਟ ਚੜ੍ਹ ਕੇ ਤੇ ਮੈਂ ਸੌਂਕ ਲਵਾਂ ਛੱਡ ਤੇ ਆਪਣੀ ਕੱਛ ਕਾਂਤ ਲਈ ਪੱਠੀ ਵੀ ਨਹੀਂ ਥਈ, ਉਧਰੋਂ ਜਾ ਕੇ ਉਹਦਾ ਵੀ ਹੱਲ ਕਰਦੇ ਆ। ਤੇ ਬਾਕੀ ਬਸ ਚਲੋ ਪਿੰਡ ਜਾ ਕੇ ਵੀਡੀਓ ਲਾਉਂਗਾ ਹਨਾ। ਹਾਂਜੀ ਮੇਰੇ ਵੀਰੋ, ਤੇ ਪਹੁੰਚ ਗਏ ਜੀ ਪਿੰਡ 'ਚ, ਠੀਕ ਆ। ਤੇ ਬਾਬੇ ਮੇਜਰ ਦਾ ਫੋਨ ਆਇਆ ਵੀ ਪੱਠੀ ਕਹਿੰਦਾ ਆਪਣੀ ਉਹ ਪਰਲੇ ਪਾਸੇ ਬੈਠੀ ਆ ਪਿੰਡ ਦੇ ਦੂਜੇ ਪਾਸੇ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ, ਬੈਂ ਕਰ ਦਗੇ ਆਪਣੀ ਅੰਦਰ ਤੇ ਚੋਬਰ ਨੂੰ ਫੋਨ ਲਾਈ ਹਨਾ। ਅੱਜ ਓਡੀ ਚੰਗੀ ਧੁੱਪ ਯਾਰ ਭੈਣ ਚੋ ਬੱਚ- ਅੱਛਾ ਠੀਕ ਆ ਬਈ, ਬੱਚੇ ਤਿੰਨ ਹੀ ਆ, ਸੌਰੀ ਗਲਤੀ ਹੋ ਗਈ। ਮੈਂ ਕਿਤੇ ਬੱਚੇ ਤਿੰਨ ਕਿਵੇਂ ਰਹਿ ਗਏ, ਤਿੰਨ ਤਾਂ ਰਹਿਣੇ ਆ, ਇੱਕ ਪਾਸੇ ਬੈਠੀ ਆ। ਬਾਬਾ ਕਹਿੰਦਾ ਨਾ ਪਿੰਡ ਦੇ ਪਰਲੇ ਪਾਸੇ ਬੈਠੀ ਉਹ ਉਧਰ ਦੂਜੀ ਕੰਨੀ, ਤੇ ਮੈਂ ਕੋਈ ਗੱਲ ਨਹੀਂ। ਤੇ ਬਸ ਇਧਰੋਂ ਆਪਣੀ ਸਰੋਂ ਵੀ ਕਰ ਲਗੇ ਸਟੋਰ ਤੇ ਮੱਕੀ ਵੀ ਸਟੋਰ ਕਰ ਦੇਗਾ ਨਾ, ਬਹੁਤ ਸੁੱਕ ਗਈ। ਇਹਦਾ ਤਰੀਕਾ ਕੀ ਹੈ? ਚੱਕੋ ਕੋਈ ਇੱਕ ਦਾਣਾ, ਠੀਕ ਹੈ, ਆਇਆ ਪੜਾਕੇ ਪੈਂਦੇ ਨਾ ਮੱਕੀ ਦੇ ਪੈਂਦੇ, ਦੰਦਾਂ ਦੇ ਨਹੀਂ ਪੈਂਦੇ, ਤੇ ਬਸ ਸਹੀ ਹੈ। ਇਹਦਾ ਮਤਲਬ ਜਦੋਂ ਪੜਾਕੇ ਪੈਣ ਲੱਗਣ ਕੜਾਕ ਕੜਾਕ ਹੋਣਾ, ਇਹ ਸੁੱਕੀ ਪਈ ਆ ਪ੍ਰੋਪਰ। ਹਾਂਜੀ ਮੇਰੇ ਵੀਰੋ, ਓਕੇ, ਸਾਰੇ ਕੰਮ ਦਾ ਤੁਹਾਡੇ ਸਾਹਮਣੇ ਵੇਟ ਤੇ ਟਾਈਮ ਲੈਪਸ ਦੀ ਮਦਦ ਨਾਲ ਤੇ ਪੱਠੀ ਵੀ ਉੱਡ ਗਈ ਸੀ ਵੀ ਐਂ ਟੱਪ ਗਈ, ਮੁੜ ਕੇ ਨਹੀਂ ਪਤਾ ਲੱਗਿਆ, ਮੁੜ ਕੇ ਨਹੀਂ, ਮੁੜ ਕੇ ਨਹੀਂ ਪਤਾ ਲੱਗਿਆ। ਤੇ ਜਵਾਨ ਵਾਲੀ ਉੱਪਰ ਫਿਸਲਦੀ ਹੈ ਜੀ, ਇੰਨਾ ਛੜਕਾ ਜਾਣਾ ਕਰੋ ਜੀ। ਇਹ ਗੱਲ ਤੁਹਾਨੂੰ ਮੈਂ ਇੱਕ ਗੱਲ ਪਹਿਲਾਂ ਵੀ ਕਹੀ ਹੈ ਤੁਹਾਨੂੰ ਵੀ ਇਹਦੇ ਰਾਹੀਂ ਗੰਦਾ ਪਾਣੀ ਥੱਲੇ ਆਪਣੀ ਡਗੋਈ ਚ ਰਿਸਦਾ, ਸਮਝ ਆ ਗਈ? ਕਿਉਂਕਿ ਊਂ ਤਾਂ ਡਗੋਈ ਆਪਣੀ ਬੜੀ ਚੰਗੀ ਹੈ, ਵਿਰਲ ਵੁਰਲ ਤਾਂ ਹੈ ਨਹੀਂ ਨਾ ਇਹਦੇ ਤਰੇੜ ਇੱਕ ਵੀ ਹਨਾ।
ਤੇ ਮੈਂ ਘਰੋਂ ਤੱਤਾ ਪਾਣੀ ਲਿਆਵਾਂ ਜੀ ਬਾਬੇ। ਤੇ ਹੌਟ ਵਾਟਰ ਪਾਤਾ ਹੀ ਲਿਆ ਕੇ ਮਿਕਸ ਕਰਕੇ ਸਾਰੇ ਪਾਣੀ ਵਾਲੇ ਭਾਂਡੇ ਰੈਡੀ ਹੈ। ਤੇ ਇੱਕ ਵਾਰੀ ਸਾਰੇ ਖੁੱਡਿਆਂ ਚੱਕ ਕੇ ਰੱਖਦੇ, ਫਿਰ ਉਹਤੋਂ ਬਾਅਦ ਦਾਣੇ ਪਾਵਾਂਗੇ। ਦਿਖਾ ਲਓ ਜੀ, ਵਧਾਈ ਦੇ ਪਾਤਰ ਆਪਾਂ ਸਾਰੇ। ਤੇ ਆਪਣੀ ਕੱਛ ਕਾਂਤ ਵਾਲੇ ਵੀ ਆ ਗਈ। ਹੁਣੇ ਬੱਚੇ ਲਾ ਕੇ ਢਸਿਆ, ਦੇਖੋ ਖੁੱਡਾ ਖੁੱਲ੍ਹਾ ਹੀ ਪਿਆ। ਕਾਂਤਰਾਂ ਕੁੰਤਰਾਂ ਵਾਲੇ ਤੇ ਢਿੱਡ ਵਾਲੇ ਉਹ ਬੈਠਾ ਇੱਕ ਤਾਂ ਮੈਨੂੰ ਲੱਗਦਾ, ਨਹੀਂ ਨਹੀਂ ਗਲਤ ਹੋ ਗਿਆ, ਤਾਂ ਹੋਰ ਬੱਚੇ ਆ। ਇਹ ਲਾ ਕੇ ਬਸ ਮੈਂ ਛਤਰੀ ਲਾਉਣ ਹੀ ਲੱਗਾ ਸੀਗਾ ਇੱਥੇ, ਤੇ ਹੋ ਉਧਰੋਂ ਆਉਂਦੀ ਸੀ ਸਿੱਧੀ ਹੋ ਉਥੋਂ। ਮੈਂ ਮਾਰੇ ਚਾਰ ਛਾਲੇ ਸਿੱਧੀ ਛਤਰੀ ਤੇ ਆ ਬੈਠੀ ਪੂਜ ਦਿਸੀ ਜਾਂਦੀ ਆ। ਦੇਖੋ ਕਾਲੀ ਚੀਨੀ, ਇੱਕ ਮਿੰਟ ਲਾ ਕੇ ਦਿਖਾਉਣਾ ਤੁਹਾਨੂੰ ਥੱਲੇ। ਚੱਲ ਖੰਡ, ਚੱਲ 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 ਸਿਆਣਾ ਪੁੱਤ, ਚੱਲ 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 ਸਿਆਣਾ ਬੱਚਾ, ਚੱਲ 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 ਚੱਲ। ਵੀਡੀਓ ਬਣਾਉਣ ਦੇ ਚੱਕਰ 'ਚ ਪਤਾ ਕਿੱਡਾ ਔਖਾ ਹੋ ਜਾਂਦਾ ਮੈਂ ਲਾਉਣ ਲੱਗਿਆ। ਚੱਲ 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 ਮਿੱਠੀ, ਚੱਲ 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 ਮਿੱਠੋ ਚੱਲ। ਓਕੇ ਹੋ ਗਈ ਰਿਪੋਰਟ। ਇਹਨੂੰ ਵਿਚਾਰੂ ਭਗਤ ਨੂੰ ਵੀ ਥੱਲੇ ਰੱਖ ਦਈਏ। ਭੈਣ ਪਤਾ ਕਿੱਡੀ ਔਖੀ ਲਾਈ ਮੈਂ, ਇੱਕ ਹੱਥ ਨਾਲ ਵੀਡੀਓ, ਇੱਕ ਹੱਥ ਨਾਲ ਕਬੂਤਰੀ ਲਾਉਣਾ। ਓਕੇ ਆਈ ਕਿੱਥੇ ਹੈ? ਆ ਬੈਠੀ ਹੈ ਨਾ, ਆ ਗਈ ਸਿਆਣੀ ਰਹੀ, ਘਰੇ ਆ ਗਈ ਤਾਂ ਆਪੇ ਬੰਦੀ ਪਾਸੇ ਬੈਠ ਕੇ ਆਈਏ। ਕੋਈ ਨਾ, ਜਦੋਂ ਚੱਲ ਪਈ ਨੇ ਸਿੱਧਾ ਹੋ ਜਾਣਾ। ਵਧੀਆ, ਇਹਨੂੰ ਵੀ ਲਾ ਦੇ। ਸੱਚ ਹਾਂ ਬਈ, ਸਿਵੰਗਾਂ ਵਾਲੇ ਮੁੰਡਿਆਂ ਦਾ ਮੇਰੇ ਕੋਲੇ ਨੰਬਰ ਹੈ ਨਹੀਂਗਾ, ਠੀਕ ਹੈ ਕਿ ਨਹੀਂ? ਤੇ ਕੀ ਨਾਂ ਸ਼ਾਇਦ ਯਾਰ ਤਰਸੇਮ ਸਿਵੰਗਾ ਮੇਰੇ ਹਿਸਾਬ ਨਾਲ ਹਨਾ, ਜਿਹੜੇ ਬਾਈ ਦਾ ਮੰਨ ਕੇ ਬਾਈ ਦੇ ਕਬੂਤਰ ਦਾ ਪੱਠਾ ਹੈ, ਠੀਕ ਹੈ ਕਿ ਨਹੀਂ? ਉਹ ਕਹਿੰਦਾ ਸੀ ਮੈਨੂੰ ਚਾਹੀਦਾ ਬੱਚੇ ਕਢਾਉਣ ਨੂੰ ਹਨਾ। ਇਹ ਉਹਨਾਂ ਦੇ ਕਬੂਤਰ ਦਾ ਪੱਠਾ ਹੈਗਾ ਆਪਣੇ ਕੋਲ ਜਿਹੜਾ ਛਤਰੀ ਦੇ ਬੰਨ੍ਹਦੇ ਹੁੰਦੇ ਆ। ਤੇ ਮੈਂ ਇਹ ਕਹਿੰਦਾ ਸੀ ਮੈਂ ਵੀ ਲੈ ਜੀ ਬਾਈ ਹਨਾ, ਜੇ ਵੀਡੀਓ ਦੇਖਦਾ ਤਾਂ ਤੂੰ ਆ ਜੀ ਮੈਨੂੰ ਫੋਨ ਕਰ ਲਈ। ਤੇ ਪੱਠਾ ਵਿਹਲੇ ਹੀ ਹੈ, ਤੇ ਮੈਂ ਤਾਂ ਛਤਰੀ ਦੇ ਬੰਨਣ ਨੂੰ ਰੱਖਿਆ ਹਨਾ, ਵੀ ਤੂੰ ਬੱਚੇ ਬੁੱਚੇ ਕਢਾ ਕੇ ਦੇਖ ਲਈ ਇਹਦੇ। ਤੇ ਬਾਕੀ ਬਾਬੇ ਤੁਸੀਂ ਕਹਿੰਦੇ ਸੀ ਇਹ ਕਬੂਤਰ ਦੀ ਹਿਸਟਰੀ ਦੱਸੋ ਨਾ, ਇੱਕ ਕਮੈਂਟ ਆਇਆ ਬਾਈ ਭਰਾ ਦਾ। ਤੇ ਕੋਈ ਚੱਕਰ ਨਹੀਂ, ਦੇਣ ਤੋਂ ਪਹਿਲਾਂ ਇਹ ਕਬੂਤਰ ਦੀ ਹਿਸਟਰੀ ਵੀ ਦੱਸਾਂਗੇ। ਬਹੁਤ ਜ਼ਿਆਦਾ ਚੰਗੇ ਕਬੂਤਰ ਦਾ ਪੱਠਾ ਹੈ ਨਾ ਵੀ ਇਹ ਤਰਸੇਮ, ਉਹ ਤਰਸੇਮ ਆਖਣਾ ਹਾਂ, ਮਤਲਬ ਵੀ ਉਹਦਾ ਨਾਂ ਹੈ ਮੁੰਡੇ ਦਾ ਸਿਵੰਗਾ ਤੋਂ। ਇਹ ਸਿਵੰਗਾ ਵਾਲਿਆਂ ਦਾ ਕਬੂਤਰ ਸੀਗਾ, ਇੱਕ ਬਾਈ ਜਿੱਤਿਆ ਸੀਗਾ ਆਪਣੇ ਪਿੰਡ, ਹਾਰ ਗਿਆ ਸੀ ਐਂਡ ਵਾਲਿਆਂ 'ਚ। ਇਹ ਉਹ ਕਬੂਤਰ ਦਾ ਪੱਠਾ ਤੇ ਆਪਣੇ ਵੱਡੇ ਕਬੂਤਰ ਦੀ ਪੱਠੀ ਨਾਲ ਲਾਏ ਕਢਾਇਆ ਸੀ। ਆਪ ਤਾਂ ਖਰੇ ਉੱਡਿਆ ਨਹੀਂ, ਪਰ ਇਹਦੇ ਮਾਂ ਪਿਓ ਦੀ ਹਿਸਟਰੀ ਬੜੀ ਤਕੜੀ ਹੈ, ਬੜਾ ਚੰਗਾ ਬਲੱਡ ਵਾਲੇ ਪਾਸਿਓਂ ਇਹ ਉੱਡਿਆ। ਪਤਾ ਨਹੀਂ ਕਿਉਂ ਨਹੀਂ, ਖਰ ਕਈ ਵਾਰੀ ਘਰੇ ਨਹੀਂ ਉੱਡਦੇ ਹੁੰਦੇ ਜਾਨਵਰ, ਬਾਹਰ ਆ ਕੇ ਉੱਡ ਜਾਂਦੇ ਆ। ਤੇ ਉਹ ਭਰਾ ਕਹਿੰਦਾ ਸੀ ਮੈਨੂੰ ਵੀ ਨਾ, ਸਾਡੇ ਕੋਲ ਤਾਂ ਕਹਿੰਦਾ ਉਹਦੇ ਬਾਹਲੇ ਉੱਡੇ ਆ, ਤੇ ਕਹਿੰਦਾ ਇਹ ਤੁਸੀਂ ਕੋਈ ਤੁਹਾਡੇ ਕੋਲੇ ਹੈਗਾ ਉਹ ਤੇ ਤੁਸੀਂ ਮੈਨੂੰ ਦੇ ਦਿਓ ਕਰੇ ਕਰੀ ਬੱਚੇ ਕਢਾਉਣ ਨੂੰ, ਮੈਂ ਬੱਚੇ ਕਢਾ ਕੇ ਦੇਖਣੇ ਆ। ਤੇ ਭਰਾ ਮੇਰਾ ਜੇ ਵੀਡੀਓ ਦੇਖ ਰਿਹਾ ਫੋਨ ਕਰ ਲਈ, ਇਹ ਵਿਹਲੇ ਹੀ ਆ ਲਗਭਗ ਹਨਾ, ਮੈਂ ਤਾਂ ਡਾਉਣਾ ਨਹੀਂ ਗਿਆ ਇਹਨੂੰ, ਤੇ ਤੂੰ ਲੈ ਜੀ ਬੱਚੇ ਕਢਾਉਣ ਕਢਾਉਣ ਵਾਸਤੇ, ਰੱਖਣ ਨੂੰ ਲੈ ਕੇ ਨਾ ਰੱਖਣ ਨੂੰ ਵੀ ਲਈ, ਕੋਈ ਦਿੱਕਤ ਨਹੀਂ, ਮੈਨੂੰ ਫੋਨ ਕਰ ਲਈ ਪਰ। ਤੇ ਚਲੋ ਬਾਬੇ ਰੱਖੀਏ ਦਾਣੇ, ਠੀਕ ਹੈ। ਜਾਨਵਰ ਹੋ ਗਏ ਆਪਣੇ ਸਾਰੇ ਪੂਰੇ, ਹੁਣ ਆਪਾਂ ਟੈਨਸ਼ਨ ਫਰੀ ਜਾਵਾਂ ਤੇ ਦਾਣੇ ਰੱਖੀਏ ਛੇਤੀ ਛੇਤੀ ਸਾਰੇ ਖੁੱਡਾਂ 'ਚ, ਮੁੜ ਕੇ ਫਿਰ ਲਾਈਟ ਹੈ ਨਹੀਂ ਨਾ, ਔਖਾ ਹੋ ਜਾਂਦਾ। ਆਇਓ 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 ਪੁੱਤ। ਇਧਰ ਆਪਣੀਆਂ ਖੰਡਾਂ ਨੂੰ ਵੀ ਰੱਖ ਦੇ, ਬਾਹਰ ਨਾ ਆਇਓ ਕੋਈ, ਮੈਂ ਦੱਸਤਾ ਪਹਿਲਾਂ ਹੀ ਗਲੀਸ ਕਰ ਦੂੰਗਾ ਮੈਂ। ਆਇਓ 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 ਖੰਡੋ, ਓਕੇ ਹੋ ਜੀ। ਲਓ ਜੀ ਇਧਰ ਬੱਚਿਆਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ, ਆਇਓ ਖੁੱਡਾ ਨੰਬਰ ਚਾਰ, ਆਇਓ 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 ਪੁੱਤ, ਆਇਓ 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 ਆਇਓ। ਹੁਣ ਬੋਲਾਂ ਬਾਲਾਂ ਸਿਆਣੇ ਕਰ ਲਗੇ ਇਹਨਾਂ ਨੂੰ। ਆਇਓ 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 ਆਇਓ। ਆ ਗਏ ਜੀ ਇੱਧਰ ਆਪਣੇ ਲਾਸਟ ਕੇਜ ਬੈਠ ਕੇ। ਆਇਓ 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 ਪੁੱਤ, ਖਾ ਲੋ ਦਿਨ ਖੜੇ ਖੜੇ, ਮੁੜ ਕੇ ਲਾਈਟ ਹੈ ਨਹੀਂ ਵੀ, ਮੈਂ ਤਾਂ ਹੀ ਟਾਈਮ ਨਾਲ ਧਰਤੇ। ਮੈਂ ਹੁਣ ਚੁੱਕ ਲੈਣਗੇ, ਪਾਣੀ ਪੂਣੀ ਪੀ ਲੈਣਗੇ। ਇੱਕ ਚੀਜ਼ ਹੋਰ ਤਾਂ ਦਿਖਾਉਣੀ ਭੁੱਲ ਗਿਆ। ਆਹ ਦੇਖੋ ਬਈ, ਇਹ ਮਾਮੇ ਕੇ ਪਿੰਡੋਂ ਲਿਆਂਦੀਆਂ। ਮੈਂ ਜਦੋਂ ਮੈਂ ਗਿਆ ਵੱਡੇ ਮਾਮੇ ਘਰੇ ਤੇ ਉਹਦੇ ਬੋਤਲ ਲੱਗੀ ਪਈ ਸੀ। ਮੈਂ ਬੈਠਾ ਰਿਹਾ ਬੈਠਾ ਰਿਹਾ, ਬੋਤਲ ਲੱਗ ਗਈ ਤੇ ਮੈਨੂੰ ਕਹਿੰਦਾ ਪੱਟ ਦੇਣਾ। ਮੈਂ ਵੀ ਪੱਟ ਦੇਣਾ, ਕੋਈ ਚੱਕਰ ਨਹੀਂ, ਡਾਕਟਰ ਨਹੀਂ ਆਪਾਂ। ਤੇ ਮੈਂ ਪੱਟ ਨਾਲ ਤਾਂ ਬੋਤਲ ਪੱਟਦੀ ਮਾਮੇ ਦੀ, ਨਾਲੇ ਕੇ ਲਾ ਲਈ ਪੈਪ ਜੀ। ਤੇ ਕਹਿੰਦੇ ਇਹ ਕਰ ਰਿਹਾ, ਮੈਂ ਕਹੂੰ ਮੈਂ ਵਧੀਆ ਰਬੜ ਜੀ ਪੋਲੀ ਚੰਗੀ ਹੁੰਦੀ ਐ। ਕਹਿੰਦੇ ਇੱਕ ਹੋਰ ਪਈ ਆ ਉਹ ਦੇ ਕੂਲਰ ਤੇ ਕੱਲ ਵਾਲੀ ਦੀ ਵੀ, ਤੇ ਮੈਂ ਉਹ ਵੀ ਦੋਵੇਂ ਹੀ ਲਾ ਲਿਆਂਦੀਆਂ। ਮੈਂ ਕਿਹਾ ਆਪਣੇ ਤਾਂ ਕੰਮ ਹੀ ਆਉਣੇ ਇਹ ਚੀਜ਼ਾਂ, ਤਾਂ ਕਰਕੇ ਟਾਈਮ ਨਾਲ ਹੀ ਹਨੇਰਾ ਹੋ ਗਿਆ ਜੀ। ਮਤਲਬ ਕਹਿਣ ਦਾ ਭਾਵ ਵੀ ਟਾਈਮ ਨਾਲ ਹੀ ਸੌਣ ਜਿਹਦਾ ਪ੍ਰਬੰਧ ਬਸ ਬਣਾਉਣਾ ਪਊਗਾ ਹੁਣ। ਲਾਈਟ ਗਈ ਬ్రో, ਲਾਈਟ ਤਾਂ ਸਚਾਈ ਨਹੀਂ ਗਈ। ਹਾਂ, ਤਾਂ ਇਹ ਤਾਂ ਨਹੀਂ ਬਿਜਲੀ ਆ ਗਈ ਸੀ ਮਾੜਾ ਜਿਹਾ ਟਾਈਮ, ਪਰ ਆਪਾਂ ਦਾਣੇ ਦਾਣੇ ਦਾ ਪਹਿਲਾਂ ਰੱਖਦੇ ਸੀਗੇ। ਉਸ ਤੋਂ ਬਾਅਦ ਮੀਂਹ ਪੈਣ ਲੱਗਾ ਮਾੜਾ ਮਾੜਾ, ਫਿਰ ਵਿੱਚ ਦੀ ਲਾਈਟ ਆ ਗਈ ਤੇ ਫਿਰ ਘੰਟਾ ਕਰੀ ਉਹਨੇ ਟਾਈਮ 'ਚ ਫੋਨ ਚਾਰਜ ਲਾ ਲਿਆ ਮਾੜਾ ਮੋਟਾ ਮੈਂ, ਤੇ ਉਦੋਂ ਫਿਰ ਲਾਈਟ ਜਾ ਵੜੀ ਹਨਾ। ਬਾਕੀ ਜੇ ਘਰੇ ਘੁਰੇ ਜਾਣਾ ਸੀ, ਨਹਾਉਣ ਦਾ ਵੀ ਪ੍ਰਬੰਧ ਸੀ, ਰੋਟੀ ਖਾਣ ਦਾ ਵੀ ਸੀਗਾ। ਜਿਹੜੇ ਹਿਸਾਬ ਦੇ ਬਾਹਰ ਦੇਖੀ ਕੀ ਹਾਲਾਤ ਆ, ਖੜ ਜਾ ਬੱਲ ਦਾ ਬੂਟ ਬਾਟ ਪਾ। ਆ ਰਹੀ ਹੈ ਜੀ ਬਾਰਿਸ਼, ਥੋੜੀਆਂ ਥੋੜੀਆਂ ਕਣੀਆਂ ਹੈ। ਭੈਣ ਚੋ ਕਣੀਆਂ ਕਿੱਧਰ ਪਈ ਜਾਂਦੀਆਂ? ਇੱਥੇ ਤਾਂ ਆਉਂਦੀਆਂ ਨਹੀਂ, ਕਮਾਲ ਹੋਈ ਪਈ ਹੈ ਯਾਰ, ਕਿੱਧਰ ਮੀਂਹ ਪਈ ਜਾਂਦਾ ਹੈ? ਵਾਟ ਦਾ ਫੱਕ ਬ్రో। ਹਾਂ ਠੀਕ ਆ, ਇਧਰੋਂ ਵਾਛੜਾ ਬਈ, ਆ ਦੇਖੋ ਹੁਣ ਇਧਰੋਂ ਆਉਂਦੀਆਂ। ਮੈਂ ਵੀ ਆਖਿਆ ਭੈਣ ਚੋ ਮੀਂਹ ਆਈ ਜਾਂਦਾ, ਇੱਥੇ ਆਉਂਦਾ ਨਹੀਂ, ਸਾਰਾ ਪਰਾਂ ਟੱਪੀ ਜਾਂਦਾ। ਬਸ ਓਕੇ ਆ ਬ్రో, ਠੀਕ ਆ ਯਾਰ, ਘਰੇ ਜਾ ਮੈਂ ਇਧਰੋਂ। ਕੋਈ ਇੱਕ ਸੱਚ ਮੇਰੇ ਕੋਲੇ ਛਤਰੀ ਸੀ ਬ్రో, ਮਤਲਬ ਉਹ ਤਾਂ ਬਹੁਤਾ ਕਬੂਤਰਾਂ ਵਾਲਾ ਦਾ ਛੇ ਹੈ, ਦੂਜੀ ਅਮਰੈਲਾ ਅਮਰੈਲਾ ਗੁਲਾਬੀ ਰੰਗ ਦੀ, ਉਹ ਭੁੱਲ ਗਈ ਜੀ ਤੇ ਘਰੇ ਲੈ ਕੇ ਚੱਲ ਗਏ।